ਜਿਹੜੇ ਮਨ ਦੀਆਂ ਮਰਜ਼ੀਆਂ ਕਰਨ ਵਾਲੇ ਨੇ, ਆਖਰ ਹਾਰ ਕੇ ਗਏ ਨੇ। ਜਿਨ੍ਹਾਂ ਨੇ ਧਿਆਨ ਮੁੱਖ ਗੁਰੂ ਵੱਲ ਰੱਖਿਆ ਭਾਈ, ਉਹ ਅੱਜ ਵੀ ਜਿੱਤੇ ਨੇ, ਉਹ ਕੱਲ ਵੀ ਜਿੱਤੇ ਨੇ। ਇਹ ਹੰਕਾਰੀ ਈਰਖਾਵਾਦੀ ਗੁਰੂ ਨਾਨਕ ਸਾਹਿਬ ਜੀ ਤੋਂ ਬੜੀ ਨਫ਼ਰਤ ਕਰਦਾ ਸੀ ਪੰਡਤ ਚਤਰਦਾਸ। ਕਹਿੰਦਾ ਮਿਲਣ ਦੋ ਮਹਾਰਾਜ ਨੂੰ, ਇੱਕ ਦਿਨ ਗੋਸ਼ਟੀ ਕਰਾਂਗਾ, ਮੈਂ ਉਹਨਾਂ ਨੂੰ ਵੀ ਜਿੱਤ ਲੂੰਗਾ। ਅੱਜ ਮੌਕਾ ਮਿਲ ਗਿਆ। ਕਿਸੇ ਨੇ ਜਾ ਕੇ ਦੱਸਤਾ, ਪੰਡਤ ਚਤਰਦਾਸ ਕਾਫਲੇ ਦੇ ਵਿੱਚ ਲੋਕਾਂ ਨੂੰ ਇਕੱਠਿਆਂ ਕਰਕੇ ਲੈ ਕੇ ਆਇਆ ਵੀ ਗੁਰੂ ਨਾਨਕ ਸਾਹਿਬ ਜੀ ਨਾਲ ਗੋਸ਼ਟੀ ਕਰਾਂਗਾ, ਜਿੱਤ ਪ੍ਰਾਪਤ ਕਰਾਂਗਾ। ਜਦੋਂ ਮਹਾਰਾਜ ਜੀ ਦੇ ਕੋਲ ਆਇਆ, ਧੰਨ ਗੁਰੂ ਨਾਨਕ ਨਿਰੰਕਾਰ ਮਹਾਰਾਜ ਬੈਠੇ ਹੋਏ ਨੇ, ਨਾਲ ਭਾਈ ਮਰਦਾਨਾ ਬੈਠਾ। ਹੱਸ ਕੇ ਕਹਿੰਦਾ ਨਾ ਮਹਾਰਾਜ ਨੂੰ, ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਪੰਡਤ ਚਤਰਦਾਸ ਹੱਸ ਕੇ ਕਹਿੰਦਾ, ਤੁਸੀਂ ਕਿੱਥੋਂ ਦੇ ਗੁਰੂ ਹੋ? ਤੁਸੀਂ ਕਿੱਥੋਂ ਦੇ ਫਕੀਰ ਹੋ? ਤੁਹਾਨੂੰ ਇਹ ਨਹੀਂ ਨਜ਼ਰ ਆਇਆ, ਇੱਕ ਮਰੇ ਗਲੇ ਸੜੇ ਕੁੱਤੇ ਦੇ ਕੋਲੇ ਤੁਸੀਂ ਨਿਰੰਕਾਰ ਨੂੰ, ਰੱਬ ਨੂੰ ਜਪ ਰਹੇ ਹੋ। ਧੰਨ ਗੁਰੂ ਨਾਨਕ ਮਹਾਰਾਜ ਹੱਸ ਕੇ ਕਹਿੰਦੇ ਨਾ, ਮਹਾਰਾਜ ਮੁਸਕਰਾਏ, ਹੱਸ ਕੇ ਕਹਿੰਦੇ, ਪੰਡਤ ਜੀ, ਆ ਜਿਹੜਾ ਮਰਿਆ ਗਲਿਆ ਸੜਿਆ ਕੁੱਤਾ ਪਿਆ, ਇਹ ਕੋਈ ਹੋਰ ਨਹੀਂ, ਇਹ ਤੇਰਾ ਬਾਪ ਹੈ ਪੰਡਤ ਗੋਪਾਲ ਦਾਸ। ਇਹ ਕੋਈ ਹੋਰ ਨਹੀਂ, ਇਹ ਤੇਰਾ ਪਿਓ ਹੈ। ਪੰਡਤ ਚਤਰਦਾਸ ਵੇਖੇ ਆਸੇ-ਪਾਸੇ, ਗੁੱਸੇ ਵਿੱਚ ਆ ਕੇ ਮਹਾਰਾਜ ਨੂੰ ਕਹਿੰਦਾ, ਇਹ ਕੀ ਕਹਿ ਰਹੇ ਹੋ ਤੁਸੀਂ? ਜਾਣ ਕੇ ਮੈਨੂੰ ਜਲੀਲ ਕਰ ਰਹੇ ਹੋ। ਹੁਣ ਤੁਹਾਨੂੰ ਪਤਾ ਹੈ ਵੀ ਮੈਂ ਤੁਹਾਡੇ ਤੋਂ ਜਿੱਤ ਪ੍ਰਾਪਤ ਕਰ ਲੈਣੀ ਹੈ, ਤੁਸੀਂ ਮੈਨੂੰ ਜਲੀਲ ਕਰ ਰਹੇ ਹੋ ਵੀ ਤੁਹਾਡਾ ਪਿਤਾ ਹੈ, ਐਵੇਂ ਕਿਵੇਂ ਹੋ ਸਕਦਾ ਹੈ? ਮਹਾਰਾਜ ਦੇ ਨਾਲ ਬੜਾ ਜਿੱਦਿਆ। ਪੰਡਤ ਚਤਰਦਾਸ ਨੂੰ ਮਹਾਰਾਜ ਕਹਿੰਦੇ, ਬਹਿ ਜਾ, ਸੰਗਤਾਂ ਨਾਲ ਲੋਕ ਆਏ ਨੇ, ਬਹਿ ਜਾਓ ਭਾਈ। ਲੋਕ ਬਹਿ ਗਏ, ਪੰਡਤ ਚਤਰਦਾਸ ਬਹਿ ਗਿਆ। ਗੁਰੂ ਨਾਨਕ ਨਿਰੰਕਾਰ ਆਸਾ ਦੀ ਵਾਰ ਦਾ ਕੀਰਤਨ ਫੇਰ ਸ਼ੁਰੂ ਕਰਤਾ। ਕੁਝ ਸਮੇਂ ਬਾਅਦ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਉਹ ਮਰੇ ਸੜੇ ਗਲੇ ਕੁੱਤੇ ਦੀ ਸੁਰਤ ਜਗਾਈ। ਜਿਵੇਂ ਆ ਤੁਹਾਡੇ ਲਾਗੇ ਛੇਵੇਂ ਪਾਤਸ਼ਾਹ ਜੀ ਨੇ ਸੱਪ ਦਾ ਕਲਿਆਣ ਕੀਤਾ ਸੀ ਨਾ, ਉਦੋਂ ਸੱਪ ਦਾ ਸਰੀਰ ਫਟਿਆ ਸੀ, ਉਹਦੇ ਵਿੱਚ ਜੀ ਪਏ ਹੋਏ ਸੀ। ਕੀਟਾਂ ਅੰਦਰ ਕੀਟ ਕਰ ਦੋਸ਼ੀ ਦੋਸਤਰੇ। ਜਿਹੜਾ ਬੰਦਾ ਦੋਸ਼ੀ ਬਣ ਕੇ ਦੋਸ਼ ਕਮਾਉਂਦਾ ਹੈ, ਉਹ ਕੀੜਾ ਪਤੰਗਾ ਬਣਦਾ, ਉਹਦੇ ਵਿੱਚ ਵੀ ਕੀੜੇ ਪੈਂਦੇ ਨੇ।
ਉਹਦੇ ਵਿੱਚ ਵੀ ਕੀੜੇ ਪੈਂਦੇ। ਜਿਵੇਂ ਛੇਵੇਂ ਪਾਤਸ਼ਾਹ ਜੀ ਨੇ ਸੁਰਤ ਜਗਾਈ ਸੀ, ਫਿਰ ਗੁਰੂ ਨਾਨਕ ਦੇਵ ਮਹਾਰਾਜ ਨੇ ਕੁੱਤੇ ਦੀ ਸੁਰਤ ਜਗਾਈ। ਉਹ ਕੁੱਤੇ ਦੇ ਮਾਸ ਵਿੱਚੋਂ, ਗਲੇ ਸੜੇ ਮਾਸ ਵਿੱਚੋਂ ਆਵਾਜ਼ ਆਈ, ਐ ਪੰਡਤ ਚਤਰਦਾਸ, ਮੈਂ ਕੋਈ ਹੋਰ ਨਹੀਂ, ਮੈਂ ਤੇਰਾ ਆਪਣਾ ਪਿਓ ਵਾਂ, ਮੈਂ ਤੇਰਾ ਆਪਣਾ ਬਾਪ ਹਾਂ। ਇੱਥੇ ਨਾਲ ਦੀ ਨਾਲ ਰਿਜ਼ਲਟ ਮਿਲ ਜਾਂਦਾ ਹੈ। ਮਹਾਂਪੁਰਖਾਂ ਦੀ ਬੰਦਗੀ ਹੈ ਭਾਈ, ਐਵੇਂ ਨਹੀਂ ਮਹਾਂਪੁਰਖ ਪੜ੍ਹਦੇ। ਉਹ ਨਹੀਂ ਟਲਦੇ, ਨਹੀਂ ਟਲਦੇ ਬੋਲ ਫਕੀਰਾਂ ਦੇ, ਨਹੀਂ ਟਲਦੇ, ਨਹੀਂ ਟਲਦੇ ਬੋਲ ਫਕੀਰਾਂ ਦੇ।
ਟਲਦੇ ਨਹੀਂ ਟਲਦੇ ਬੋਲ ਫਕੀਰਾਂ ਦੇ,
ਬੋਲ ਫਕੀਰਾਂ ਦੇ।
ਟਲਦੇ ਨਹੀਂ ਟਲਦੇ ਬੋਲ ਫਕੀਰਾਂ ਦੇ, ਟਲਦੇ ਨਹੀਂ ਟਲਦੇ ਬੋਲ ਫਕੀਰਾਂ ਦੇ।
ਨਹੀਂ ਟਲਦੇ, ਨਹੀਂ ਟਲਦੇ ਬੋਲ ਫਕੀਰਾਂ ਦੇ, ਨਹੀਂ ਟਲਦੇ, ਨਹੀਂ ਟਲਦੇ ਬੋਲ ਫਕੀਰਾਂ ਦੇ।
ਨਹੀਂ ਟਲਦੇ ਨਹੀਂ ਟਲਦੇ ਬੋਲ ਫਕੀਰਾਂ ਦੇ,
ਨਹੀਂ ਟਲਦੇ, ਨਹੀਂ ਟਲਦੇ ਬੋਲ ਫਕੀਰਾਂ ਦੇ।
ਟਲਦੇ ਨਹੀਂ ਟਲਦੇ ਬੋਲ ਫਕੀਰਾਂ ਦੇ, ਟਲਦੇ ਨਹੀਂ ਟਲਦੇ ਬੋਲ ਫਕੀਰਾਂ ਦੇ।
ਨਹੀਂ ਟਲਦੇ, ਨਹੀਂ ਟਲਦੇ ਬੋਲ ਫਕੀਰਾਂ ਦੇ, ਨਹੀਂ ਟਲਦੇ, ਨਹੀਂ ਟਲਦੇ ਬੋਲ ਫਕੀਰਾਂ ਦੇ।
ਟਲਦੇ ਨਹੀਂ ਟਲਦੇ ਬੋਲ ਫਕੀਰਾਂ ਦੇ।
ਹਾਂ, ਨਹੀਂ ਟਲਦੇ, ਨਹੀਂ ਟਲਦੇ ਬੋਲ
ਟਲਦੇ ਨਹੀਂ ਟਲਦੇ ਬੋਲ ਫਕੀਰਾਂ ਦੇ, ਟਲਦੇ ਨਹੀਂ ਟਲਦੇ ਬੋਲ ਫਕੀਰਾਂ ਦੇ।
ਰੱਬ ਦੇ ਪਿਆਰਿਆਂ ਦੇ ਕਦੇ ਬਚਨ ਨਹੀਂ ਖਾਲੀ ਜਾਂਦੇ ਭਾਈ। ਉਹ ਕਹਿੰਦਾ ਮੈਂ ਕੁੱਤੇ ਦੀ ਜੂਨੀ ਤਾਂ ਪਿਆ, ਕਿਸੇ ਫਕੀਰ ਨਾਲ ਮੱਥਾ ਲਾ ਲਿਆ, ਉਹਨੇ ਬਚਨ ਕਰਤੇ ਵੀ ਕੁੱਤੇ ਵਾਂਗੂ ਭੌਂਕ ਰਿਹਾ, ਮੈਂ ਤਾਂ ਕੁੱਤੇ ਦੀ ਜੂਨੀ ਪਿਆ। ਉਹ ਪੰਡਤ ਚਤਰਦਾਸ ਆਪਣੇ ਪੁੱਤਰ ਨੂੰ ਕਹਿੰਦਾ, ਗੁਰੂ ਨਾਨਕ ਦੇ ਚਰਨ ਫੜ ਲੈ, ਗੁਰੂ ਨਾਨਕ ਨੂੰ ਕਹਿ ਦੋ ਮੇਰਾ ਉਧਾਰ ਕਰ ਦੇਣ, ਮੈਂ ਹਜੇ ਮੁਕਤੀ ਨਹੀਂ ਪ੍ਰਾਪਤ ਕੀਤੀ। ਪੰਡਤ ਚਤਰਦਾਸ ਫਿਰ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਚਰਨਾਂ ਤੇ ਢੇਰੀ ਹੋ ਕਹਿੰਦਾ, ਮਹਾਰਾਜ ਬਖਸ਼ ਲਓ, ਕਿਰਪਾ ਕਰੋ। ਫਿਰ ਪੰਡਤ ਚਤਰਦਾਸ ਦੇ ਪਿਤਾ ਦਾ ਇੱਥੇ ਉਧਾਰ ਕੀਤਾ ਬਨਾਰਸ ਦੀ ਧਰਤੀ।
ਪੰਡਤ ਚਤਰਦਾਸ ਕਹਿੰਦਾ, ਮਹਾਰਾਜ ਮੈਨੂੰ ਸਕੂਨ ਨਹੀਂ ਮਿਲ ਰਿਹਾ। ਪੰਡਤ ਚਤਰਦਾਸ ਕਹਿੰਦਾ, ਮਹਾਰਾਜ ਮੈਨੂੰ ਸਕੂਨ ਨਹੀਂ ਮਿਲ ਰਿਹਾ, ਮੈਂ ਵਿਦਿਆ ਵਿੱਚ ਵੀ ਨਿਪੁੰਨ ਹਾਂ, ਧੋਤੀ ਬੰਨ੍ਹਦਾ, ਸੰਧਿਆ ਵੇਲੇ ਗਾਇਤਰੀ ਦਾ ਪਾਠ ਕਰਦਾ, ਮੇਰੇ ਤੇ ਕਿਰਪਾ ਕਰੋ ਮੈਨੂੰ ਸਕੂਨ ਮਿਲ ਜੇ। ਪਹਿਲਾਂ ਪਿਤਾ ਦਾ ਉਧਾਰ ਕਰਵਾਇਆ, ਫਿਰ ਆਪਣੇ ਲਈ ਸਕੂਨ ਮੰਗਿਆ, ਸ਼ਾਂਤੀ ਮੰਗੀ। ਤੇ ਸਤਿਗੁਰੂ ਕਹਿੰਦੇ ਨੇ, ਸੁੱਖ ਕਿਤੇ ਨਾ ਮਿਲਦਾ ਜੀ, ਮਿਲਦਾ ਗੁਰ ਚਰਨਾਂ ਵਿੱਚ ਆ ਕੇ। ਸੁੱਖ ਕਿਤੇ ਨਾ ਮਿਲਦਾ ਜੀ, ਮਿਲਦਾ ਗੁਰ ਚਰਨਾਂ ਵਿੱਚ ਆ ਕੇ।
ਮਿਲਦਾ ਗੁਰ ਚਰਨਾਂ ਵਿੱਚ ਆ ਕੇ, ਸੁੱਖ ਕਿਤੇ ਨਾ ਮਿਲਦਾ ਜੀ, ਮਿਲਦਾ ਗੁਰ ਚਰਨਾਂ ਵਿੱਚ ਆ ਕੇ।
ਕਿਤੇ ਨਾ ਮਿਲਦਾ ਜੀ, ਮਿਲਦਾ ਗੁਰ ਚਰਨਾਂ ਵਿੱਚ ਆ ਕੇ। ਸੁੱਖ ਕਿਤੇ ਨਾ ਮਿਲਦਾ ਜੀ, ਮਿਲਦਾ ਗੁਰ ਚਰਨਾਂ ਵਿੱਚ ਆ ਕੇ।
ਸੁੱਖ ਕਿਤੇ ਨਾ ਮਿਲਦਾ ਜੀ, ਮਿਲਦਾ ਗੁਰ ਚਰਨਾਂ ਵਿੱਚ ਆ ਕੇ। ਕਿਤੇ ਨਾ ਮਿਲਦਾ ਜੀ, ਗੁਰ ਚਰਨਾਂ ਵਿੱਚ ਆ ਕੇ।
ਸੁੱਖ ਕਿਤੇ
ਨਾ ਮਿਲਦਾ ਜੀ, ਮਿਲਦਾ ਗੁਰ ਚਰਨਾਂ ਵਿੱਚ ਆ ਕੇ। ਸੁੱਖ ਕਿਤੇ ਨਾ ਮਿਲਦਾ ਜੀ, ਮਿਲਦਾ ਗੁਰ ਚਰਨਾਂ ਵਿੱਚ ਆ ਕੇ।
ਸੁੱਖ ਕਿਤੇ ਨਾ ਮਿਲਦਾ ਜੀ, ਮਿਲਦਾ ਗੁਰ ਚਰਨਾਂ ਵਿੱਚ ਆ ਕੇ। ਸੁੱਖ ਕਿਤੇ ਨਾ ਮਿਲਦਾ ਜੀ, ਮਿਲਦਾ ਗੁਰ ਚਰਨਾਂ ਵਿੱਚ ਆ ਕੇ।
ਗੁਰ ਚਰਨਾਂ ਵਿੱਚ ਆ ਕੇ ਮਿਲਦਾ, ਗੁਰ ਚਰਨਾਂ ਵਿੱਚ ਆ ਕੇ, ਗੁਰ ਚਰਨਾਂ ਵਿੱਚ ਆ ਕੇ ਮਿਲਦਾ, ਗੁਰ ਚਰਨਾਂ ਵਿੱਚ ਆ ਕੇ।
ਗੁਰ ਚਰਨਾਂ ਵਿੱਚ ਆ ਕੇ ਮਿਲਦਾ, ਗੁਰ ਚਰਨਾਂ ਵਿੱਚ ਆ ਕੇ, ਉਹ ਗੁਰ ਚਰਨਾਂ ਵਿੱਚ ਆ ਕੇ ਮਿਲਦਾ, ਗੁਰ ਚਰਨਾਂ ਵਿੱਚ ਆ ਕੇ।
ਉਹ ਗੁਰ ਚਰਨਾਂ ਵਿੱਚ ਆ ਕੇ ਮਿਲਦਾ, ਗੁਰ ਚਰਨਾਂ ਵਿੱਚ ਆ ਕੇ, ਗੁਰ ਚਰਨਾਂ ਵਿੱਚ ਆ ਕੇ ਮਿਲਦਾ, ਗੁਰ ਚਰਨਾਂ ਵਿੱਚ ਆ ਕੇ।
ਸੁੱਖ ਕਿਤੇ ਨਾ ਮਿਲਦਾ ਜੀ, ਸੁੱਖ ਕਿਤੇ ਨਾ ਮਿਲਦਾ ਜੀ, ਮਿਲਦਾ ਗੁਰ ਚਰਨਾਂ ਵਿੱਚ ਆ ਕੇ। ਸੁੱਖ ਕਿਤੇ ਨਾ ਮਿਲਦਾ ਜੀ, ਮਿਲਦਾ ਗੁਰ ਚਰਨਾਂ ਵਿੱਚ ਆ ਕੇ।
ਸੁੱਖ ਕਿਤੇ ਨਾ ਮਿਲਦਾ ਜੀ, ਮਿਲਦਾ ਗੁਰ ਚਰਨਾਂ ਵਿੱਚ ਆ ਕੇ।
ਸੁੱਖ ਕਿਤੇ ਨਾ ਮਿਲਦਾ ਜੀ,
ਮਿਲਦਾ ਗੁਰ ਚਰਨਾਂ ਵਿੱਚ ਆ ਕੇ।
ਸੁੱਖ ਕਿਤੇ ਨਾ ਮਿਲਦਾ ਜੀ, ਮਿਲਦਾ ਗੁਰ ਚਰਨਾਂ ਵਿੱਚ ਆ ਕੇ। ਸੁੱਖ ਕਿਤੇ ਨਾ ਮਿਲਦਾ ਜੀ, ਮਿਲਦਾ ਗੁਰ ਚਰਨਾਂ ਵਿੱਚ ਆ ਕੇ।
ਮਹਾਰਾਜ ਮੈਨੂੰ ਸਕੂਨ ਨਹੀਂ ਮਿਲਦਾ। ਹੁਣ ਸਭ ਤੋਂ ਵੱਧ ਵਿਦਿਆ ਦੇ ਵਿੱਚ ਨਿਪੁੰਨ ਸੀ ਪੰਡਤ ਚਤਰਦਾਸ, ਉਹ ਵੀ ਗੁਰੂ ਨਾਨਕ ਦੇਵ ਮਹਾਰਾਜ ਦੇ ਚਰਨਾਂ ਤੇ ਢੇਰੀ ਹੋ ਗਿਆ ਵੀ ਮੈਨੂੰ ਬਖਸ਼ ਲਓ। ਫਿਰ ਮਹਾਰਾਜ ਨੇ ਨਾ ਮਹਾਰਾਜ ਨੇ ਜਿਹੜੀ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਬਾਣੀ ਹੈ ਨਾ, ਸਹਸਕ੍ਰਿਤੀ, ਸਹਸਕ੍ਰਿਤੀ ਪਹਿਲਾਂ, ਬਾਅਦ ਵਿੱਚ ਸੰਸਕ੍ਰਿਤ ਭਾਸ਼ਾ ਜਿਹੜੀ ਆਈ ਹੈ। ਬਨਾਰਸ ਦੀ ਧਰਤੀ ਤੇ ਐਸ ਸ਼ਬਦ ਦਾ ਉਚਾਰਨ ਗੁਰੂ ਨਾਨਕ ਦੇਵ ਮਹਾਰਾਜ ਨੇ ਕੀਤਾ ਸੀ। ਪੜ੍ਹ ਪੁਸਤਕ ਸੰਧਿਆ ਬਾਦ। ਇਹ ਪੰਡਤ ਚਤਰਦਾਸ ਨਾਲ ਜਦੋਂ ਮੁਲਾਕਾਤ ਹੋਈ ਹੈ ਨਾ, ਪੰਡਤ ਚਤਰਦਾਸ ਦੇ ਪਿਤਾ ਗੋਪਾਲ ਦਾਸ ਦਾ ਜਦੋਂ ਉਧਾਰ ਕੀਤਾ ਮਹਾਰਾਜ ਨੇ, ਤੇ ਪੰਡਤ ਚਤਰਦਾਸ ਕਹਿੰਦਾ ਮਹਾਰਾਜ ਬਖਸ਼ ਲਓ। ਫਿਰ ਇੱਥੇ ਸਹਸਕ੍ਰਿਤੀ ਦਾ ਪਹਿਲਾ ਸ਼ਬਦ ਗੁਰੂ ਨਾਨਕ ਦੇਵ ਮਹਾਰਾਜ ਨੇ ਕੀਤਾ ਸੀ।
ਇੱਕ ਪੇਜ ਦੇ ਉੱਪਰ ਮਹਾਰਾਜ ਨੇ ਸੈਸ ਕ੍ਰਿਤੀ ਉਚਾਰਨ ਕੀਤੀ ਹੈ ਇੱਥੇ, ਪੜ੍ਹ ਪੁਸਤਕ ਸੰਧਿਆ ਬਾਦੰ। ਕਹਿੰਦੇ ਤੁਸੀਂ ਧਾਰਮਿਕ ਪੁਸਤਕਾਂ ਪੜ੍ਹਦੇ ਹੋ। ਹੁਣ ਮੈਂ ਪਹਿਲਾਂ ਬਚਨ ਕੀਤੇ ਆ, ਸਿਮਰਤ ਵੇਦ ਪੁਰਾਣ ਪੁਕਾਰਨ ਪੋਥੀਆਂ, ਨਾਮ ਬਿਨਾ ਸਭ ਕੂੜ ਗਾਲੀ ਹੋਥੀਆਂ। ਹੁਣ ਜਿੰਨੀਆਂ ਪੁਸਤਕਾਂ ਧਾਰਮਿਕ ਗ੍ਰੰਥ ਨੇ, ਸਿਮਰਤੀਆਂ, ਵੇਦ, ਪੁਰਾਣ, ਰਮਾਇਣ, ਉਹ ਪੁਕਾਰ ਪੁਕਾਰ ਕੇ ਕਹਿੰਦੀਆਂ ਵੀ ਨਾਮ ਤੋਂ ਬਿਨਾ ਮੁਕਤੀ ਨਹੀਂ ਮਿਲਣੀ, ਜਿੱਥੇ ਮਰਜ਼ੀ ਭੱਜ ਲੈ। ਪੜ੍ਹ ਪੁਸਤਕ ਸੰਧਿਆ ਬਾਦੰ, ਸੰਧਿਆ ਹੁੰਦਾ ਸ਼ਾਮ, ਰੈਣਾ ਸਾਹਿਬ ਦਾ ਪਾਠ ਸੰਧਿਆ ਬਾਦੰ। ਪੜ੍ਹ ਪੁਸਤਕ ਸੰਧਿਆ ਬਾਦੰ, ਤੁਸੀਂ ਪੁਸਤਕਾਂ ਦੇ ਦੁਆਰਾ, ਪੋਥੀਆਂ ਦੇ ਦੁਆਰਾ ਸੰਧਿਆ ਦੇ ਸਮੇਂ ਗਾਇਤਰੀ ਜਪਦੇ ਹੋ। ਸਿਲ ਪੂਜਸ ਬਗਲ ਸਮਾਧ, ਸਿਲ ਸਿਲ ਹੁੰਦਾ ਪੱਥਰ, ਪੂਜਸ ਪੱਥਰਾਂ ਦੀ ਤੁਸੀਂ ਪੂਜਾ ਕਰਦੇ ਹੋ। ਸਿਲ ਪੂਜਸ ਬਗਲ ਸਮਾਧ, ਬਗਲ ਹੁੰਦਾ ਬਗਲਾ। ਬਗਲੇ ਦੀ ਬਿਰਤੀ ਇਦਾਂ ਦੀ ਹੈ ਵੀ ਜਦੋਂ ਬਗਲਾ ਸ਼ਿਕਾਰ ਨੂੰ ਲੱਭਦਾ ਨਾ ਤੇ ਅੱਖਾਂ ਮੀਟ ਕੇ ਬਹਿ ਜਾਂਦਾ, ਤੇ ਆਮ ਬੰਦੇ ਨੂੰ ਲੱਗਦਾ ਵੀ ਇਹ ਤੇ ਮਰਿਆ ਹੀ ਪਿਆ। ਆਮ ਬੰਦੇ ਨੂੰ ਲੱਗਦਾ ਵੀ ਇਹਦੀ ਤੇ ਸੁਰਤ ਹੀ ਨਹੀਂ। ਫਿਰ ਕਹਿ ਦਿੰਦੇ ਆ ਸਾਡੀ ਝੋਲੀ ਖਾਲੀ ਰਹਿ ਗਈ। ਅਸੀਂ ਤੇ ਜੀ ਇੰਨਾ ਚੁਪਹਿਰਾ ਸਾਹਿਬ ਕੱਟਿਆ, ਇੰਨੇ ਸੁਖਮਨੀ ਸਾਹਿਬ ਦੇ ਪਾਠ ਕੀਤੇ, ਇੰਨੇ ਦਿਨ ਜੀ ਨਿਤਨੇਮ ਸਾਂਭਿਆ, ਇੰਨੇ ਦਿਨ ਅਸੀਂ ਭਾਈ ਗੁਰਦੇਵ ਚਾਰ ਚਰਨਾਂ 'ਚ ਮੱਥੇ ਟੇਕ ਆਏ, ਸਾਡੀਆਂ ਝੋਲੀਆਂ ਖਾਲੀ ਕਾਹਤੋਂ ਰਹਿ ਗਈਆਂ? ਭਗਤ ਕਬੀਰ ਸਾਹਿਬ ਕਹਿੰਦੇ ਕਹਿੰਦੇ ਜਿਹੜਾ ਤੂੰ ਦੋ ਘੰਟੇ ਬਹਿਣਾ, ਚਾਰ ਘੰਟੇ ਬਹਿਣਾ, ਚੌਵੀ ਘੰਟੇ ਬਹਿਣਾ, ਇਹ ਸਭ ਨਿਫਲ ਹੈ। ਉਹ ਕਹਿੰਦੇ ਜੇ ਸੱਚੇ ਮਨੋਂ ਇੱਕ ਨਹੀਂ ਅੱਧੀ, ਅੱਧੀ ਤੋਂ ਵੀ ਅੱਧੀ ਘੜੀ ਜੇ ਸੰਗਤ ਪਰਮੇਸ਼ਰ ਦੇ ਨਾਮ ਨੂੰ ਸੰਗਤ ਵਿੱਚ ਬਹਿ ਕੇ ਅੱਧੀ ਤੋਂ ਅੱਧੀ ਘੜੀ ਵੀ ਜਪ ਲੈ ਨਾ, ਕਬੀਰ ਏਕ ਘੜੀ ਆਧੀ ਘੜੀ ਆਧੀ ਹੁੰਦੇ ਆਦ। ਉਹ ਕਹਿੰਦੇ ਇੱਕ ਘੜੀ ਹੁੰਦੀ ਚੌਵੀ ਮਿੰਟਾਂ ਦੀ, ਤੇ ਅੱਧੀ ਘੜੀ ਬਣ ਗਈ ਬਾਰਾਂ ਮਿੰਟ ਦੀ, ਅੱਧੀ ਤੋਂ ਅੱਧੀ ਛੇ ਮਿੰਟ ਦੀ। ਉਹ ਕਹਿੰਦੇ ਤੂੰ ਛੇ ਮਿੰਟ ਨਿਰੰਕਾਰ ਨੂੰ ਕਦੇ, ਇੱਕ ਪਾਸੇ ਗੁਟਕਾ ਸਾਹਿਬ ਹੁੰਦਾ, ਦੂਜੇ ਪਾਸੇ ਧਿਆਨ ਬੀਬੀਆਂ ਦਾ ਰਸੋਈਆਂ ਵੱਲ ਹੁੰਦਾ, ਭਾਈਆਂ ਦਾ ਹੋਰ ਪਾਸੇ ਹੁੰਦਾ। ਚੁਪਹਿਰਾ ਸਾਹਿਬ ਸੰਗਤਾਂ ਕੱਟਦੀਆਂ, ਧਿਆਨ ਘਰਾਂ ਵਿੱਚ ਹੁੰਦਾ।
ਕਬੀਰ ਸਾਹਿਬ ਕਹਿੰਦੇ ਅੱਧੀ ਤੋਂ ਅੱਧੀ ਘੜੀ ਛੇ ਮਿੰਟ ਬਹਿ ਕੇ ਕਦੇ ਇਕਾਂਤ ਆਪਣੇ ਮਨ ਅੰਦਰ ਝਾਤੀ ਮਾਰਿਓ ਵੀ ਛੇ ਮਿੰਟ ਕਦੇ ਬਹਿ ਕੇ ਤੁਸੀਂ ਰੱਬ ਨੂੰ ਜਪਿਆ। ਛੇ ਮਿੰਟ ਜਪਦੇ ਨੇ, ਦੋ ਦੋ ਘੰਟੇ ਵੀ ਸਾਰੇ ਬਹਿੰਦੇ ਨੇ, ਚਾਰ ਚਾਰ ਘੰਟੇ ਵੀ ਬਹਿੰਦੇ ਨੇ, ਛੇ ਮਿੰਟ ਕਦੇ ਬੈਠੇ ਹੋ? ਉਹ ਬੈਠਣ ਦੀ ਬਿਰਤੀ ਵੱਖਰੀ ਹੋਣੀ ਚਾਹੀਦੀ ਹੈ। ਇੱਕ ਮਿੰਟ ਅਸੀਂ ਵਾਹਿਗੁਰੂ ਵਾਹਿਗੁਰੂ ਨਹੀਂ ਜਪਦੇ, ਰਸਨਾ ਦੇ ਨਾਲ ਅਸੀਂ ਵਾਹਿਗੁਰੂ ਵਾਹਿਗੁਰੂ ਜਪਦੇ ਆਂ, ਦਿਮਾਗ ਸਾਡਾ ਹੋਰ ਪਾਸੇ ਹੁੰਦਾ। ਇਹ ਮਾਈਂਡ ਆ ਜਿਹੜਾ ਇਹ ਹੋਰ ਪਾਸੇ ਹੁੰਦਾ, ਤਾਂ ਹੀ ਤਾਂ ਉਹ ਫਿਰ ਨਿਫਲ ਹੈ। ਨਾਨਕ ਨਿਫਲ ਜਾਤ ਤੇ ਜਿਉ ਕੁੰਚਰ ਇਸ਼ਨਾਨ। ਕਹਿੰਦੇ ਇੱਕ ਪਾਸੇ ਸਮਝੋ ਵੀ ਹਾਥੀ ਜਿਹੜਾ ਉਹ ਛੱਪੜ ਦੇ ਵਿੱਚ ਨਹਾ ਲਿਆ ਤੇ ਉਹਦੇ ਨਹਾਤੇ ਦਾ ਕੋਈ ਫਾਇਦਾ ਨਹੀਂ, ਉਹਨੇ ਬਾਹਰ ਆ ਕੇ ਫੇਰ ਲੇਟੇ ਮਾਰ ਲਏ। ਆਪਣਾ ਹਾਲ ਹੈ ਉਹ। ਅਸੀਂ ਬਾਣੀ ਤੇ ਪੜ੍ਹਦੇ ਆਂ, ਬਾਣੀ ਨੂੰ ਜਪਦੇ ਆਂ, ਪਰਮੇਸ਼ਰ ਦੇ ਨਾਮ ਨੂੰ ਜਪਦੇ ਆਂ, ਸੰਗਤ ਵੀ ਕਰਦੇ ਆਂ, ਸੰਗਤ ਕਰਾਉਣੇ ਵੀ ਆਂ। ਰਾਮ ਰਹੀਮ ਪੁਰਾਣ ਕੁਰਾਨ ਅਨੇਕ ਕਹੇ ਮਤ ਏਕ ਨਾ ਮਾਨਿਓ। ਜਪਣ ਵਾਲੇ ਤੇ ਸਾਰੇ ਨੇ, ਪਰ ਮੰਨਣ ਵਾਲਾ ਮੰਨਣ ਵਾਲਾ ਕੌਣ ਹੈ? ਗੁਰੂ। ਇੱਥੇ ਮੈਂ ਕਹਾਂ ਵੀ ਬਾਹਾਂ ਖੜੀਆਂ ਕਰ ਦੋ ਵੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਕਿਹੜਾ ਮੰਨਦਾ ਹੈ? ਸਾਰੇ ਬਾਹਾਂ ਖੜੀਆਂ ਕਰਕੇ ਕਹਿ ਦੋਗੇ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦੇ ਹਾਂ। ਪਰ ਜੇ ਇੱਥੋਂ ਪੁੱਛੀਏ ਵੀ ਗੁਰੂ ਗ੍ਰੰਥ ਸਾਹਿਬ ਜੀ ਦੀ ਕਿਹੜਾ, ਫਿਰ ਕਹਿੰਦੇ ਮੁਖ ਝੂਠ। ਪੰਡਤ ਚਤਰਦਾਸ ਨੂੰ ਮਹਾਰਾਜ ਕਹਿੰਦੇ ਆ। ਹੁਣ ਕਦੇ ਥੋੜਾ ਜਿਹਾ ਧਿਆਨ ਧਰਿਓ ਵੀ ਧੰਨ ਗੁਰੂ ਨਾਨਕ ਸਾਹਿਬ ਇੱਥੇ ਬੈਠੇ ਨੇ ਤੇ ਆਪਾਂ ਸੰਗਤਾਂ ਜਿਵੇਂ ਬੈਠੀਆਂ ਇਦਾਂ ਹੀ ਉਹ ਸਮੇਂ ਦਾ ਦ੍ਰਿਸ਼ ਆਪਣੀ ਅੱਖਾਂ ਦੇ ਅੱਗੇ ਲੈ ਕੇ ਆਓ ਵੀ ਇੱਥੇ ਹੀ ਪੰਡਤ ਚਤਰਦਾਸ ਬੈਠਾ ਹੈ ਤੇ ਗੁਰੂ ਨਾਨਕ ਸਾਹਿਬ ਸਾਨੂੰ ਦੱਸ ਰਹੇ ਐ, ਮੁਖ ਝੂਠ ਵਿਭੂਖਣ ਸਾਰੰਗ। ਵਿਭੂਖਣ ਹੁੰਦਾ ਸੋਨੇ ਦੇ ਗਹਿਣੇ। ਕਹਿੰਦੇ ਤੁਸੀਂ ਮੁਖ ਦੇ ਵਿੱਚੋਂ, ਰਸਨਾ ਦੇ ਵਿੱਚੋਂ ਝੂਠ ਮਾਰਦੇ ਹੋ ਦੁਨੀਆ ਨੂੰ।
ਝੂਠ ਆ ਜਿਹੜੇ ਕਈ ਬਾਬੇ ਆ ਨਾ, ਆ ਪੁੱਛਾਂ ਦਾ ਕੰਮ ਕਰਨ ਵਾਲੇ, ਉਹਨਾਂ ਦੀ ਜੀਭ ਤੇ ਝੂਠ ਹੀ ਝੂਠ ਹੈ ਵੀ ਸਾਡੇ ਕੋਲੇ ਪੀਰ ਸਾਹਮਣੇ ਖੜਾ ਜੀ, ਕੋਈ ਕਹਿੰਦਾ ਮੇਰੇ ਚ ਕਾਲੀ ਮਾਤਾ ਆ ਗਈ। ਆ ਪਿੱਛੇ ਜੇ ਮੈਂ ਰਾਊ ਵਾਲੇ ਫੜ ਕੇ ਆ ਬਾਬਾ, ਉਹ ਬੜੀਆਂ ਉਹਨੇ ਵੀਡੀਓ ਅਪਲੋਡ ਕੀਤੀਆਂ ਜੀ ਚੈਨਲ ਦੇ ਉੱਤੇ। ਲੋਕ ਵੀਡੀਓ ਵੇਖ ਵੇਖ ਕੇ ਉੱਥੇ ਲੋਕ ਬੈਠੇ ਮੈਨੂੰ ਕਹਿੰਦੇ ਅਸੀਂ ਤੇ ਜੀ ਤਮਾਸ਼ਾ ਹੀ ਵੇਖਣ ਆਉਣੇ, ਅੱਧੇ ਤੇ ਵੇਖਣ ਹੀ ਜਾਂਦੇ ਆ ਵੀ ਉਹਨਾਂ ਦਾ ਸਿਰ ਕਿਵੇਂ ਘੁੰਮਦਾ। ਉਹ ਵੀਡੀਓ 'ਚ ਕਹਿੰਦਾ ਜੀ ਮੇਰੇ 'ਚ ਪੀਰ ਆਉਂਦਾ, ਮੇਰੇ 'ਚ ਦੇਵਤਾ ਆ ਗਿਆ, ਮੇਰੇ 'ਚ ਕਾਲੀ ਮਾਤਾ ਆ ਗਈ। ਉਹਨਾਂ ਦੀ ਰਸਨਾ ਤੇ ਸਦਾ ਹੀ ਝੂਠ ਹੈ। ਨਾਮ ਇਹਨਾਂ ਦੇ ਬੜੇ ਭੈੜੇ ਭੈੜੇ ਹੁੰਦੇ ਨੇ। ਇੱਥੇ ਸਾਡੇ ਪੱਕੇ ਕੋਲੇ ਮਿਸ਼ਰੀ ਵਾਲਾ ਪਿੰਡ, ਤੇ ਅਸੀਂ ਕਿਸੇ ਨੇ ਕੰਪਲੇਂਟ ਕੀਤੀ ਵੀ ਬਾਬਾ ਜੀ ਬੜੀਆਂ ਉਹ ਸਿਆਣਪ ਦਾ ਕੰਮ ਕਰਦਾ ਪੁੱਛਾਂ ਦਾ ਤੇ ਬੜੇ ਲੋਕਾਂ ਨੂੰ ਗੁੰਮਰਾਹ ਕਰਦਾ। ਮੈਂ ਉੱਥੇ ਗਿਆ, ਮੈਂ ਕਿਹਾ ਤੁਹਾਡੇ ਪਿੰਡ 'ਚ ਬਾਬੇ ਕਿੰਨੇ? ਕਹਿੰਦੇ ਦੋ। ਮੈਂ ਕਿਹਾ ਨਾਮ ਕੀ ਆ? ਕਹਿੰਦੇ ਇੱਕ ਦਾ ਨਾਮ ਬਲਬ, ਇੱਕ ਦਾ ਨਾਮ ਪੂਛ। ਲੈ ਇਹੋ ਜਿਹੇ ਨਾਮ ਰਵੇ। ਤੇ ਬਹੁਤੀ ਸੰਘਣੀ ਭੀੜ ਉੱਥੇ ਨਹੀਂ ਹੁੰਦੀ ਜਿੱਥੇ ਸੱਚ ਹੋਵੇ। ਜੇ ਗੁਰੂ ਨਾਨਕ ਦੇਵ ਮਹਾਰਾਜ ਇਕੱਲੇ ਬੈਠੇ ਆ ਨਾ ਭਾਈ ਮਰਦਾਨੇ ਦੇ ਨਾਲ, ਤੇ ਇਹ ਪੰਡਤ ਚਤਰਦਾਸ ਸੈਂਕੜੇ ਦਾ ਕਾਫਲਾ ਬਣਾ ਕੇ ਆਇਆ, ਪਰ ਫਿਰ ਵੀ ਮਹਾਰਾਜ ਦੇ ਚਰਨਾਂ ਤੇ ਢੇਰੀ ਹੋ ਗਿਆ ਵੀ ਬਖਸ਼ ਲਓ, ਮੈਨੂੰ ਸਕੂਨ ਨਹੀਂ ਮਿਲਦਾ। ਫਿਰ ਮਹਾਰਾਜ ਕਹਿੰਦੇ ਮੁਖ ਝੂਠ ਵਿਭੂਖਣ ਸਾਰੰਗ, ਕਹਿੰਦੇ ਤੁਹਾਡੇ ਮੂੰਹ ਚੋਂ ਝੂਠ ਨਿਕਲਦਾ ਹੈ। ਵਿਭੂਖਣ ਹੁੰਦਾ ਸੋਨੇ ਦੇ ਗਹਿਣੇ। ਕਹਿੰਦੇ ਤੁਸੀਂ ਲੋਕਾਂ ਤੋਂ ਪਵਾਉਣੇ ਹੋ ਛਾਪਾਂ, ਸੋਨਾ ਪੱਥਰਾਂ ਤੇ ਚੜਵਾਉਣੇ ਹੋ, ਲੋਕਾਂ ਨੂੰ ਗੁੰਮਰਾਹ ਕਰ ਰਹੇ ਹੋ, ਸਕੂਨ ਕਿੱਥੋਂ ਭਾਲਦੇ ਹੋ? ਮੁਖ ਝੂਠ ਵਿਭੂਖਣ ਸਾਰੰਗ, ਤ੍ਰੈ ਪਾਲ ਤਿਹਾਲ ਵਿਚਾਰੰ। ਤਿੰਨ ਤਿੰਨ ਵਾਰੀ ਹੁੰਦਾ ਨਾ ਗਾਇਤਰੀ ਦਾ ਪਾਠ। ਤੁਸੀਂ ਰੱਬ ਨੂੰ ਕਹਿੰਦੇ ਗਾਇਤਰੀ ਦੁਆਰਾ ਜਪਦੇ ਹੋ। ਗਲ ਮਾਲਾ ਤਿਲਕ ਲਲਾਟੰ, ਕਹਿੰਦੇ ਗਲੇ ਵਿੱਚ ਤੁਹਾਡੇ ਮਾਲਾ ਪਾਈਆਂ ਹੁੰਦੀਆਂ, ਮੱਥੇ ਤੇ ਤਿਲਕ ਲੱਗਿਆ ਹੁੰਦਾ। ਗਲ ਮਾਲਾ ਤਿਲਕ ਲਲਾਟੰ, ਦੋਏ ਧੋਤੀ ਬਸਤਰ ਕੰਪਾਟੰ, ਕਹਿੰਦੇ ਤੇੜ ਤੁਹਾਡੇ ਧੋਤੀ ਬੰਨੀ। ਪੜ ਪੁਸਤਕ ਸੰਧਿਆ ਬਾਦੰ, ਸਿਲ ਪੂਜ ਸਬਗਲ ਸਮਾਧੰ, ਮੁਖ ਝੂਠ ਭੂਖਣ ਸਾਰੰਗ, ਤ੍ਰੈ ਪਾਲ ਤਿਹਾਲ ਵਿਚਰੰ, ਗਲ ਮਾਲਾ ਤਿਲਕ ਲਲਾਟੰ, ਦੋ ਧੋਤੀ ਬਸਤਰ ਕੰਪਾਟੰ। ਜੋ ਜਾਣਸ ਬ੍ਰਹਮੰ ਕਰਮੰ, ਕਹਿੰਦੇ ਜੇ ਤੁਸੀਂ ਜਾਣ ਲਓ, ਇਸ ਗੱਲ ਨੂੰ ਤੁਸੀਂ ਸਮਝ ਲਓ। ਜੋ ਜਾਣਸ ਬ੍ਰਹਮੰ ਕਰਮੰ, ਜੇ ਤੁਸੀਂ ਜਾਣਸ ਦਾ ਭਾਵ ਹੈ ਵੀ ਜਾਣ ਲਿਆ, ਇਹ ਜਿਹੜੇ ਤੁਸੀਂ ਕੰਮ ਕਰਦੇ ਹੋ, ਜੇ ਤੁਸੀਂ ਇਸ ਚੀਜ਼ ਨੂੰ ਜਾਣ ਲਿਆ, ਫਿਰ ਕਹਿੰਦੇ ਸਭ ਫੋਕਟ ਨਿਸ਼ਚੋ ਕਰਮ, ਕਹਿੰਦੇ ਇਹ ਸਭ ਝੂਠੇ ਨੇ, ਇਹ ਸਭ ਫੋਕਟ ਨੇ, ਇਹਨਾਂ ਨੇ ਤੁਹਾਡੇ ਨਾਲ ਨਹੀਂ ਨਿਭਣਾ। ਨਾਲ ਨਿਭਣਾ ਤੇ ਬਾਜਾਂ ਵਾਲੇ ਦੇ ਨਾਮ ਨੇ ਨਾਲ ਨਿਭਣਾ ਤੇ ਗੁਰੂ ਨਾਨਕ ਦੀ ਬੰਦਗੀ ਨੇ ਨਿਭਣਾ। ਗੁਰੂ ਗੋਬਿੰਦ ਸਿੰਘ ਮਹਾਰਾਜ ਬੈਠੇ ਤੇ ਮਹਾਰਾਜ ਦੇ ਹੱਥ 'ਚ ਪੱਥਰ ਦਾ ਟੁਕੜਾ ਫੜਿਆ। ਮਹਾਰਾਜ ਨੇ ਜਦੋਂ ਛੱਡਿਆ ਨਾ, ਉਹ ਥੱਲੇ ਪਾਣੀ 'ਚ ਡੁੱਬ ਗਿਆ। ਸੰਗਤਾਂ ਨੂੰ ਮਹਾਰਾਜ ਪੁੱਛਦੇ, ਕਿਉਂ ਡੁੱਬਿਆ? ਸਾਰੀ ਦੁਨੀਆ ਕਹਿੰਦੀ ਮਹਾਰਾਜ ਪੱਥਰ ਤਾਂ ਡੁੱਬਿਆ, ਪੱਥਰ ਭਾਰੀ ਸੀ। ਪਰ ਭਾਈ ਨੰਦ ਲਾਲ ਜੀ ਨੇ ਝੁੱਕ ਕੇ ਜਵਾਬ ਦਿੱਤਾ, ਕਹਿੰਦਾ ਮਹਾਰਾਜ ਮੈਂ ਤੇ ਇੱਕੋ ਗੱਲ ਕਹੂੰਗਾ, ਜਿਹੜਾ ਤੇਰੇ ਹੱਥਾਂ ਵਿੱਚੋਂ ਇੱਕ ਵਾਰੀ ਨਿਕਲ ਗਿਆ ਉਹ ਅੱਜ ਵੀ ਡੁੱਬਿਆ ਤੇ ਉਹ ਕੱਲ ਵੀ ਡੁੱਬਿਆ। ਜਿਹਨੇ ਬਾਜਾਂ ਵਾਲੇ ਤੋਂ ਅੱਜ ਵੀ ਬਾਂਹ ਛਡਾ ਲਈ, ਅੱਜ ਵੀ ਡੁੱਬੇ ਨੇ ਤੇ ਮਰਿਆਂ ਤੋਂ ਬਾਅਦ ਵੀ ਡੁੱਬਣਗੇ ਭਾਈ। ਉਹ ਕਹਿੰਦੇ ਮਹਾਰਾਜ ਕਹਿੰਦੇ ਜੇ ਤੂੰ ਜਾਣ ਲੈ, ਸਭ ਫੋਕਟ ਨਿਸ਼ਚੋ ਕਰਮ, ਕਹਿੰਦੇ ਇਹ ਸਭ ਤੇਰੇ ਲਈ ਫੋਕੇ ਕਰਮ ਹੋਣਗੇ। ਫਿਰ ਕਹੋ ਨਾਨਕ ਨਿਸ਼ਚੋ ਧਿਆਵੈ, ਬਿਨ ਸਤਿਗੁਰ ਬਾਟ ਨਾ ਪਾਵੈ। ਇੱਥੇ ਦੋ ਅਰਥ ਕੀਤੇ ਨੇ ਸਾਡੇ ਦਮਦਮੀ ਟਕਸਾਲ ਦੇ ਵਿੱਚ ਜਿਹੜੇ ਅਰਥ ਨੇ। ਇੱਥੇ ਸ਼ਬਦ ਕਿਹਾ ਬਿਨ ਸਤਿਗੁਰ, ਕਈ ਪਾਠੀ ਸਿੰਘ ਪੜ੍ਹਦੇ ਨੇ ਬਿਨ ਸਤਿਗੁਰ ਬਾਟ ਨਾ ਪਾਵੈ। ਇਹਦਾ ਅਰਥ ਕਰੋਗੇ ਤੇ ਇਹਦਾ ਅਰਥ ਬਣੂਗਾ ਵੀ ਬਿਨਾਂ ਸੱਚੇ ਸਤਿਗੁਰ ਤੋਂ ਬਿਨਾਂ ਬਾਟ ਨਾ ਭਾਵ ਰਾਹ ਨਹੀਂ ਮਿਲਦਾ। ਤੁਸੀਂ ਕੁਰਾਹੇ ਪਏ ਰਹੋਗੇ, ਰਾਹ ਨਹੀਂ ਮਿਲਣਾ ਸੱਚੇ ਗੁਰੂ ਤੋਂ ਬਿਨਾਂ। ਤੇ ਦਮਦਮੀ ਟਕਸਾਲ ਦੇ ਵਿੱਚ ਇਹਦੇ ਅਰਥ ਕਰਦੇ ਨੇ ਬਿਨ ਸਤਿਗੁਰ ਬਾਟਣ ਪਾਵੈ। ਬਾਟਣ ਦਾ ਅਰਥ ਹੁੰਦਾ ਮੁਕਤੀ। ਕਹਿੰਦੇ ਸੱਚੇ ਗੁਰੂ ਦੇ ਪੱਲੇ ਨੂੰ ਫੜ ਲਓ, ਤੁਹਾਨੂੰ ਗੁਰੂ ਮੁਕਤੀ ਦੇਵੇਗਾ। ਆਖੋ ਸਤਨਾਮ। ਕੋਈ ਗਾਵੇ ਕੋ ਸੁਣੈ, ਹਰ ਨਾਮਾ ਚਿਤ ਲਾਏ, ਕਹੋ ਕਬੀਰ ਸੰਸਾ ਨਹੀਂ ਅੰਤ ਪਰਮ ਗਤ ਪਾਏ। ਭਾਵੇਂ ਜਪ ਲਈਏ ਭਾਵੇਂ ਸੁਣ ਲਈਏ, ਸੰਸੇ ਵਾਲੀ ਗੱਲ ਹੀ ਨਹੀਂ। ਕਬੀਰ ਸਾਹਿਬ ਕਹਿੰਦੇ ਉਹ ਮੁਕਤ ਹੋ ਜਾਏਗਾ ਭਾਈ ਜਿਹੜਾ ਨਿਰੰਕਾਰ ਨੂੰ ਜਪੇਗਾ ਸੁਣੇਗਾ। ਫਿਰ ਇਹ ਜਿਹੜਾ ਸ਼ਬਦ ਸੀ ਨਾ ਪਹਿਲੇ ਪਾਤਸ਼ਾਹ ਜੀ ਦਾ ਸਹਿਸਕ੍ਰਿਤੀ ਦਾ, ਇਹ ਬਾਣੀ ਪਤਾ ਕਦੋਂ ਦਰਜ ਕੀਤੀ ਹੈ? ਪੰਜਵੇਂ ਪਾਤਸ਼ਾਹ ਜੀ ਨੇ। ਇਹ ਫਿਰ ਪੰਡਤ ਦੇ ਦੋ ਪੋਤਰੇ ਹੋਏ।